ਦੋਸਤੋ, ਰੱਬ ਨਾ ਕਰੇ ਕਦੇ ਕਿਸੇ ਦੀ ਕਾਰ ਤੇ ਬਿਜਲੀ ਦਾ ਖੰਭਾ ਡਿੱਗ ਜਾਵੇ ਤਾਂ ਇਹ ਗਲਤੀਆਂ ਕਦੇ ਨਹੀਂ ਕਰਨੀਆਂ। ਪਹਿਲਾ, ਕਦੇ ਵੀ ਹੜਬੜੀ ਦੇ ਵਿੱਚ ਕਾਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਜਿਵੇਂ ਹੀ ਜ਼ਮੀਨ ਤੇ ਪੈਰ ਰੱਖਿਆ ਤਾਂ ਝਟਕਾ ਲੱਗ ਸਕਦਾ ਹੈ। ਦੂਜਾ, ਕਾਰ ਵਿੱਚ ਕਿਸੇ ਵੀ ਮੈਟਲ ਦੀ ਚੀਜ਼ ਨੂੰ ਟੱਚ ਨਹੀਂ ਕਰਨਾ, ਕਿਉਂਕਿ ਹੋ ਸਕਦਾ ਹੈ ਉਸ ਵਿੱਚ ਵੀ ਕਰੰਟ ਹੋਵੇ। ਤੀਜਾ, ਜੇਕਰ ਬਾਹਰੋਂ ਕੋਈ ਬਚਾਉਣੋਂ ਆਉਂਦਾ ਹੈ ਤਾਂ ਉਸ ਨੂੰ ਦੂਰੇ ਰੋਕ ਦਿਓ, ਕਿਉਂਕਿ ਹੋ ਸਕਦਾ ਹੈ ਨੇੜੇ ਆਉਂਦੀ ਸਾਰ ਉਸ ਨੂੰ ਜ਼ਬਰਦਸਤ ਝਟਕਾ ਲੱਗੇ। ਚੌਥਾ, ਕਾਰ ਦੇ ਸਾਰੇ ਇੰਡੀਕੇਟਰ ਔਨ ਕਰਕੇ ਰੱਖਿਓ ਤਾਂ ਕਿ ਹੋਰਨਾਂ ਨੂੰ ਵੀ ਹਾਦਸੇ ਬਾਰੇ ਅਤੇ ਬਿਜਲੀ ਦੇ ਖੰਭੇ ਬਾਰੇ ਪਤਾ ਲੱਗ ਸਕੇ। ਪੰਜਵਾਂ, ਕਾਰ ਤੋਂ ਬਾਹਰ ਨਿਕਲਣਾ ਹੈ ਤਾਂ ਕਾਰ ਦੇ ਦਰਵਾਜ਼ੇ ਨੂੰ ਨਹੀਂ ਛੋਹਣਾ, ਬਲਕਿ ਪਲਾਸਟਿਕ ਦੇ ਹੈਂਡਲ ਨੂੰ ਫੜ ਕੇ ਦਰਵਾਜ਼ਾ ਖੋਲ੍ਹਣਾ ਹੈ। ਛੇਵਾਂ, ਜੇਕਰ ਟਾਕੀ ਖੋਲ੍ਹਣੀ ਔਖੀ ਲੱਗੇ ਤਾਂ ਹੱਥ ਨਾਲ ਨਹੀਂ ਬਲਕਿ ਪੈਰ ਨਾਲ ਖੋਲ੍ਹਿਓ, ਕਿਉਂਕਿ ਬੂਟਾਂ ਕਰਕੇ ਕਰੰਟ ਨਹੀਂ ਲੱਗਦਾ। ਸੱਤਵਾਂ, ਉਤਰਦੇ ਹੋਏ ਕਾਰ ਨੂੰ ਬਿਲਕੁਲ ਵੀ ਟੱਚ ਨਹੀਂ ਕਰਨਾ, ਕਿਉਂਕਿ ਜ਼ਮੀਨ ਤੇ ਪੈਰ ਰੱਖਦਿਆਂ ਸਾਰ ਝਟਕਾ ਲੱਗ ਸਕਦਾ ਹੈ। ਅੱਠਵਾਂ, ਉਤਰਦੇ ਹੋਏ ਇੱਕਦਮ ਜੰਪ ਕਰਕੇ ਉਤਰਨਾ ਹੈ ਤੇ ਪੈਰਾਂ ਨੂੰ ਜੋੜ ਕੇ ਹੱਥਾਂ ਨੂੰ ਇਕੱਠਾ ਕਰਕੇ ਰੱਖਿਓ ਤਾਂ ਕਿ ਕਰੰਟ ਤੁਹਾਡੇ ਵਿੱਚੋਂ ਨਾ ਲੰਘੇ। ਨੌਵਾਂ, ਕਾਰ ਚੋਂ ਉਤਰ ਕੇ ਦੌੜਨਾ ਬਿਲਕੁਲ ਨਹੀਂ, ਬਲਕਿ ਪੈਰਾਂ ਨੂੰ ਇਸ ਤਰੀਕੇ ਹੌਲੀ-ਹੌਲੀ ਘਸੀਟ ਕੇ ਚੱਲਣਾ ਹੈ। ਤੇ 10ਵਾਂ, ਜਦੋਂ ਤੱਕ ਘੱਟੋ-ਘੱਟ 30 ਫੁੱਟ ਦੀ ਦੂਰੀ ਤੇ ਨਾ ਪਹੁੰਚ ਜਾਵੋ, ਧਰਤੀ ਤੋਂ ਪੈਰ ਨਹੀਂ ਚੱਕਣੇ, ਕਿਉਂਕਿ ਹੋ ਸਕਦਾ ਹੈ ਆਸ-ਪਾਸ ਵੀ ਕਰੰਟ ਫੈਲ ਗਿਆ ਹੋਵੇ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਹੋਰਨਾਂ ਲੋਕਾਂ ਨਾਲ ਵੀ ਸ਼ੇਅਰ ਜ਼ਰੂਰ ਕਰ ਦਿਓ।